प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਜੈ ਮਾਤਾ ਚਿੰਤਪੁਰਨੀ ਧਰਮਸ਼ਾਲਾ ਟਰਸਟ ਵੱਲੋਂ ਚਿੰਤਪੁਰਨੀ ਧਾਮ ਵਿਖੇ ਲਾਏ ਜਾ ਰਹੇ ਭੰਡਾਰੇ ਨੂੰ ਸਮਰਪਿਤ ਸ਼ੋਭਾ ਯਾਤਰਾ ਆਯੋਜਿਤ। ਜੈ ਮਾਤਾ ਚਿੰਤਪੁਰਨੀ ਧਰਮਸ਼ਾਲਾ ਟਰਸਟ ਗਿੱਦੜਬਾਹਾ ਵੱਲੋਂ ਹਰ ਸਾਲ ਦੀ ਤਰ੍ਹਾਂ ਮਾਤਾ ਚਿੰਤਪੁਰਨੀ ਦੇ ਦਰਬਾਰ ਵਿੱਚ ਲਾਏ ਜਾ ਰਹੇ ਭੰਡਾਰੇ ਦੀ ਲੜੀ ਤਹਿਤ ਅੱਜ ਟਰਸਟ ਵੱਲੋਂ ਮੰਡੀ ਵਾਲੇ ਖੂਹ ਤੋਂ ਸ਼ੋਭਾ ਯਾਤਰਾ ਕੱਢੀ ਗਈ, ਜੋ ਸ਼ਹਿਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਹੁੰਦੇ ਹੋਏ ਵਾਪਸ ਮੰਡੀ ਵਾਲਾ ਖੂਹ ਤੇ ਪਹੁੰਚ ਕੇ ਸੰਪੰਨ ਹੋਈ, ਜਿਸ ਦਾ ਆਗਾਜ਼ ਟਰਸਟ ਦੇ ਪ੍ਰਧਾਨ ਅਮਿਤ ਕੁਮਾਰ ਸ਼ਿੰਪੀ ਬਾਂਸਲ ਨੇ ਮਾਂ ਭਗਵਤੀ ਦੀ ਜੋਤ ਪ੍ਰਜਵਲਿਤ ਕਰਕੇ ਕੀਤਾ। ਇਸ ਮੌਕੇ ਪ੍ਰਧਾਨ ਅਮਿਤ ਕੁਮਾਰ ਸ਼ਿੰਪੀ ਬਾਂਸਲ ਨੇ ਦੱਸਿਆ ਕਿ ਟਰਸਟ ਵੱਲੋਂ 27ਵਾਂ ਭੰਡਾਰਾ 5 ਅਗਸਤ ਤੋਂ 13 ਅਗਸਤ ਤੱਕ ਮਾਤਾ ਚਿੰਤਪੁਰਨੀ ਸਥਿਤ ਗਿੱਦੜਬਾਹਾ ਵਾਲਿਆਂ ਦੀ ਧਰਮਸ਼ਾਲਾ ਵਿਖੇ ਲਾਇਆ ਜਾ ਰਿਹਾ ਹੈ, ਜਿਸ ਨੂੰ ਸਮਰਪਿਤ ਅੱਜ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜਦੋਂ ਕਿ ਅੱਜ ਹੀ ਭੰਡਾਰੇ ਲਈ ਰਾਸ਼ਨ ਦੇ ਟਰੱਕ ਰਵਾਨਾ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਮਾਤਾ ਚਿੰਤਪੁਰਨੀ ਦੇ ਦਰਬਾਰ ਵਿੱਚ ਲੱਗ ਰਹੇ ਸਾਉਣ ਮੇਲੇ ਦੌਰਾਨ ਟਰਸਟ ਵੱਲੋਂ ਮਾਤਾ ਚਿੰਤਪੁਰਨੀ ਸਥਿਤ ਗਿੱਦੜਬਾਹਾ ਵਾਲਿਆਂ ਦੀ ਧਰਮਸ਼ਾਲਾ ਵਿਖੇ 5 ਅਗਸਤ ਤੋਂ 13 ਅਗਸਤ ਤੱਕ ਲਾਏ ਜਾ ਰਹੇ ਭੰਡਾਰੇ ਵਿੱਚ ਸ਼ਰਧਾਲੂਆਂ ਦੀ ਸੁਵਿਧਾ ਲਈ ਵੱਖ-ਵੱਖ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਸਟਾਲਾਂ ਲਾਈਆਂ ਜਾਣਗੀਆਂ।
ਪ੍ਰਧਾਨ ਜੀ, ਮਾਤਾ ਚਿੰਤਪੁਰਨੀ ਧਰਮਸ਼ਾਲਾ ਟਰਸਟ ਵੱਲੋਂ, ਗਿੱਦੜਬਾਹਾ ਵੱਲੋਂ ਚਿੰਤਪੁਰਨੀ ਧਾਮ 'ਚ ਭੰਡਾਰਾ ਲਾਇਆ ਜਾ ਰਿਹਾ ਹੈ।
27ਵਾਂ ਭੰਡਾਰਾ ਗਿੱਦੜਬਾਹਾ ਸ਼ਹਿਰ ਦੇ ਸਹਿਯੋਗ ਨਾਲ ਜੈ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ 27ਵਾਂ ਭੰਡਾਰਾ ਅੱਜ ਰਾਤ ਨੂੰ ਸਹੀ 7:30 ਵਜੇ ਟਰੱਕ ਰਵਾਨਾ ਕੀਤੇ ਜਾਣਗੇ ਔਰ 5 ਤਰੀਕ ਤੋਂ ਲੈ ਕੇ, 5 ਅਗਸਤ ਤੋਂ ਲੈ ਕੇ 13 ਅਗਸਤ ਤੱਕ ਨਿਰਵਿਘਨ ਜਿਹੜਾ ਹੈ ਉੱਥੇ ਭੰਡਾਰਾ ਸ਼ੁੱਧ ਦੇਸੀ ਘਿਓ ਦਾ ਮਾਤਾ ਦੇ ਚਰਨਾਂ 'ਚ ਲਾਇਆ ਜਾ ਰਿਹਾ।
ਜਿਹੜੇ ਮਾਤਾ ਦੇ ਭਗਤ ਹੈਗੇ, ਸ਼ਰਧਾਲੂ ਜਿਹੜੇ ਗਿੱਦੜਬਾਹੇ ਤੋਂ ਜਾਣਗੇ, ਉੱਥੇ ਧਰਮਸ਼ਾਲਾ ਦੇ ਵਿੱਚ ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ?
ਜੋ ਵੀ ਸ਼ਰਧਾਲੂ ਜਾ ਰਹੇ ਆ, ਉਹਨਾਂ ਵਾਸਤੇ ਰਹਿਣ ਦਾ ਔਰ ਭੰਡਾਰੇ ਦਾ ਪੂਰਾ ਬਹੁਤ ਚੰਗੀ ਤਰ੍ਹਾਂ ਸਾਰੇ ਮੈਂਬਰਾਂ ਨੇ ਆਪਦੀ ਤਨਦੇਹੀ ਨਾਲ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੈ। ਜੋ ਸ਼ਹਿਰ ਵੱਲੋਂ ਜੋ ਜਿੰਨੀ ਵੀ ਸੰਗਤ ਆਊਗੀ, ਅਸੀਂ ਸਾਰੇ ਮੈਂਬਰ ਸਿਰ ਮੱਥੇ ਤੇ ਲੈਂਦੇ ਹੋਏ ਉਹਨਾਂ ਦੀ ਪੂਰੀ ਜੀ ਆਇਆਂ ਕਰਦੇ।
Giddarbaha से पत्रकार गोविंद गुप्ता की रिपोर्ट।